ਮਨੁੱਖ ਦੀ ਦੁਨੀਆ ਵਿੱਚ ਅੱਖਰ ਹਟਾ ਦਿਓ ਤੇ ਬੰਦੇ ਤੇ ਪਸ਼ੂ 'ਚ ਕੀ ਫਰਕ ਹੈ ਕੁਝ ਨਹੀਂ ਅਖਰਾਂ ਕਰਕੇ ਬੰਦੇ ਨੇ ਰੱਖੀ ਕੀਤੀ ਹੈ ਅਖਰਾਂ ਕਰਕੇ ਮਨੁੱਖ ਦਾ ਵਿਕਾਸ ਹੋਇਆ ਹੈ ਅਖਰਾਂ ਕਰਕੇ ਗਿਆਨ ਧਿਆਨ ਦਾ ਜਨਮ ਹੋਇਆ ਹੈ ਅਖਰਾਂ ਕਰਕੇ ਕਲਾ ਦਾ ਸੰਗੀਤ ਦਾ ਜਨਮ ਹੋਇਆ ਹੈ ਸਾਰਾ ਗਿਆਨ ਧਿਆਨ ਅਖਰਾਂ ਦੇ ਉੱਤੇ ਖੜਾ ਹੈ ਭਗਤ ਕਬੀਰ ਵੀ ਕਹਿੰਦੇ ਨੇ ਅਖਰ ਅੰਦਰ ਤ੍ਰਿਭੁਵਨ ਧਾਰੇ ਤਿੰਨ ਲੋਕਾਂ ਦਾ ਜਿਹੜਾ ਗਿਆਨ ਹੈ ਅਖਰਾਂ ਦੇ ਵਿੱਚ ਦੇ ਸਾਹਿਬ ਕਹਿੰਦੇ ਲੱਗੇ ਜਿਨ੍ਹਾਂ ਅੱਖਰਾਂ ਵਿੱਚ ਤਿੰਨ ਲੋਕਾਂ ਦਾ ਗਿਆਨ ਹੈ ਮਨੁੱਖੀ ਦੁਨੀਆ ਦੀ ਸਾਰੀ ਹਲਚਲ ਅੱਖਰਾਂ ਤੇ ਖੜੀ ਹੈ ਤੇ ਤੂੰ ਕਹਿੰਦਾ ਅੱਖਰ ਬੇਮੈ ਨਹੀਂ ਨਹੀਂ ਇੱਕ ਇੱਕ ਅੱਖਰ ਦੇ ਵਿੱਚ ਬਹੁਤ ਕੁਝ ਪਿਆ ਹੈ ਅਗਰ ਪ੍ਰੇਰਣਾ ਲੈਣ ਦੀ ਜਾਂਚ ਹੋਵੇ ਸਿੱਖਿਆ ਲੈਣ ਦੀ ਜਾਂਚ ਹੋਵੇ ਤਾਂ ਮੈਂ ਅਰਜ਼ ਕਰ ਰਿਹਾ ਜਿਸ ਨੂੰ ਸਕੂਲੀ ਵਿੱਦਿਆ ਕਹਿੰਦੇ ਨੇ ਗੁਰੂ ਨਾਨਕ ਨੇ ਨਹੀਂ ਲਈ ਆਤਮ ਅਨਭਵ ਹੈ ਅਨਭਵ ਪ੍ਰਕਾਸ਼ ਹੈ جس نو سکولی विद्या ਕਹਿੰਦੇ ਨੇ ਉਹ ਕਬੀਰ ਕੋਲ ਨਹੀਂ ਹੈ ਕਬੀਰ ਵੀ ਕਹਿੰਦਾ ਹੈ ਵਿਦਿਆ ਨਹੀਂ ਪਰਉ ਬਾਦ ਨਹੀਂ ਜਾਣੋ ਹਰ ਗੁਨ ਕਥਤ ਸੁਨਤ ਬਹਰਾ ਤੋਂ ਮੈਂ ਅਰਜ਼ ਕਰਾਂ ਧਰਮ ਕਿਸੇ ilm ਤੇ ਨਹੀਂ ਖੜਾ ਧਰਮ ਖੜਾ ਹੈ ਸਾਧਨਾ ਤੇ ilm ਦਾ ਮਤਲਬ ਹੈ ਕੁਝ ਜਾਣ ਲੈਣਾ ਸਾਧਨਾ ਦਾ ਮਤਲਬ ਹੈ ਆਪਣੇ ਆਪ ਨੂੰ ਬਦਲਣਾ ਮੈਂ ਜੈਸਾ ਹਾਂ ਵੈਸਾ ਗੁਰੂ ਨੂੰ ਕਬੂਲ ਨਹੀਂ ਹੋ ਸਕਾਂਗਾ ਮੈਂ ਜੈਸਾ ਹਾਂ वैसा परमात्मा ਨੂੰ ਕਬੂਲ ਨਹੀਂ ਹੋ ਸਕਾਂਗਾ ਬਦਲਣਾ। ਤੋ ਯਕੀਨ ਜਾਨੋ ਕੁਛ ਜਾਣਨਾ ਕੁਛ ਇਲਮ ਹਾਸਲ ਕਰ ਲੈਣਾ ਬੜੀ ਸੌਖੀ ਗੱਲ ਐ। ਬਦਲਣਾ ਬੜੀ ਔਖੀ ਗੱਲ ਐ। ਤੁਸੀਂ ਕਥਾ ਸੁਣ ਲਈ ਕੀ ਓਕਿਆਈਏ? ਦੋ ਚਾਰ ਕਿਤਾਬਾਂ ਪੜ੍ਹ ਲਓ ਅੱਖਰਾਂ ਦੇ ਅਰਥ ਪੜ੍ਹ ਲਓ ਗੁਰੂ ਗ੍ਰੰਥ ਸਾਹਿਬ ਦੇ ਕੀ ਓਕਿਆਈਏ? ਕੋਈ ਓਕਿਆਈਏ। ਇਲਮ ਹੈ ਜਾਣ ਲਓ। ਲੇਕਿਨ ਹੁਣ ਆਪਣੇ ਆਪ ਨੂੰ ਬਦਲਣਾ ਇਹ ਬੜੀ ਔਖੀ ਗੱਲ ਐ। ਬਹੁਤ ਔਖੀ। ਇਸ ਵਾਸਤੇ ਮੈਂ ਅਰਜ਼ ਕਰਦਾ ਧਰਮ ਕੋਈ ਇਲਮ ਤੇ ਨਹੀਂ ਖੜਾ ਇਸ ਚੱਕਰ ਚ ਨਾ ਪੈਣਾ ਸੌ ਕਿਤਾਬਾਂ ਬੰਨ ਦਾ ਪੜ ਲ ਪੜੀਏ ਜਿਵੇਂ ਬਰਸ ਬਰੋ ਬੜੀਏ ਜਿਵੇਂ ਮਾਸ ਬਹੁਤਾ ਹੀ ਬੰਦਾ ਪੜ ਲਵੇ ਉਹਦੇ ਨਾਲ ਕੀ ਹੁੰਦਾ ਪੜੀਏ ਗੁਣੀਏ ਨਾਮ ਸਭ ਸੁਣੀਏ ਅਨਭਵ ਭਾਵ ਨਦਰ ਸੇ ਲੋਹਾ ਕੰਚਨ ਰੰਡ ਹੋਏ ਕੈਸੇ ਜੋ پارਸ ਨੇ ਪਰ ਸੇ ਬਲਕੇ ਸਹਿਬ ਤੇ ਉਸ ਪੜੇ ਲਿਖੇ ਨੂੰ ਮੂਰਖ ਕਹਿ ਲੈਣ ਕਿਹੜੇ ਪੜੇ ਲਿਖੇ ਨੂੰ ਪੜਿਆ ਮੂਰਖ ਆਖੀਏ ਜਿਤ ਲੱਭ ਲੋਭ ਅਹੰਕਾਰ ਜਿੱਥੇ ਹੰਕਾਰ ਹੈ ਲੋਭ ਹੈ ਵਾਸ਼ਨਾ ਹੈ ਸਾਇਬ ਕੰਦਰ ਕੌਣ ਕਹਿੰਦਾ ਪੜਾ ਲਿਖਿਆ ਤੇ ਮੂਰਤ ਹੈ ਮਹਾਕਬੜ ਇਹਨੂੰ ਕੱਖ ਵੀ ਨਹੀਂ ਪਤਾ ਪੜਿਆ ਮੂਰਖ ਆਖੀਏ ਜਿਤ ਲੱਭ ਲੋਭ ਅਹੰਕਾਰ ਜਿਤੇਂਦਰ ਹੰਕਾਰ ਬੜਾ ਭਾਰੀ ਮੈਨੂੰ ਇਸ ਦੁਨੀਆ ਚ ਬੜੇ ਇਸ ਤਰ੍ਹਾਂ ਦੇ ਬੰਦੇ ਮਿਲਣ ਹੰਕਾਰੀ ਜਿਹੜੇ ਕਹਿੰਦੇ ਗੈਨੀ ਜੀ ਅਸੀਂ ਨਾ ਹੋਈਏ ਪਤਾ ਨਹੀਂ ਕਿਵੇਂ ਕੰਮ ਚੱਲੇਗੀ ਅਸੀਂ ਨਾ ਹੋਈਏ ਤੇ ਸਕੂਲ ਕਿਸ ਤਰ੍ਹਾਂ ਚਲੇਗਾ ਅਸੀਂ ਨਾ ਹੋਈਏ ਤੇ ਲੰਗਰ ਕਿਸ ਤਰ੍ਹਾਂ ਚਲੇਗਾ ਅਸੀਂ ਨਾ ਹੋਈਏ ਤੇ ਗੁਰਦੁਆਰਾ ਕਿਸ ਤਰ੍ਹਾਂ ਚਲੇਗਾ ਇਸ ਤਰ੍ਹਾਂ ਦੇ ਬੰਦੇ ਮੈਨੂੰ ਸਮੁੱਚੀ ਦੁਨੀਆ 'ਚ ਮਿਲੇ ਔਰ ਜਦ ਵੀ ਕੋਈ ਕਹਿੰਦਾ ਗੈਣੀ ਜੀ ਅਸੀਂ ਨਹੀਂ ਹੋਵਾਂਗੇ